PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। Ajj Ki Hoea programme ਦੇ ਵਿੱਚ ਨਜ਼ਰ ਮਾਰਾਂਗੇ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲੀ ਵੱਡੀ ਖਬਰ loksabha ਦੀ ਗੱਲ ਕਰ ਲੈਂਦੇ ਹਾਂ। loksabha ਦੇ ਵਿੱਚ amitshah ਹੋਰਾਂ ਨੇ harsimratkaurbadal ਹੋਰਾਂ ਨੂੰ ਜਵਾਬ ਦਿੱਤਾ ਹੈ। ਜਵਾਬ ਕੀ ਦਿੱਤਾ ਹੈ? ਦਰਅਸਲ harsimratkaurbadal ਨੇ ਸੰਸਦ ਦੇ ਵਿੱਚ balwantsinghrajoana ਦੀ ਰਿਹਾਈ ਨੂੰ ਲੈ ਕੇ ਮੁੱਦਾ ਚੁੱਕਿਆ ਸੀ ਤੇ ਕਿਹਾ ਕਿ ਸਮੇਂ-ਸਮੇਂ ਤੇ ਪਟੀਸ਼ਨਾਂ ਪਾਈਆਂ ਗਈਆਂ, ਸੁਪਰੀਮ ਕੋਰਟ ਨੇ ਗੱਲ ਕੇਂਦਰ ਸਰਕਾਰ ਤੇ ਛੱਡੀ, ਪਰ ਕੇਂਦਰ ਸਰਕਾਰ ਨੇ ਬਲਵੰਤ ਸਿੰਘ ਰਾਜੋਆਣਾ ਦੀ ਮਨਜ਼ੂਰੀ ਕਿਉਂ ਨਹੀਂ ਅਜੇ ਤੱਕ ਦਿੱਤੀ? ਇਸ ਸਭ ਨੂੰ ਲੈ ਕੇ amitshah ਹੋਰਾਂ ਨੇ ਜਦੋਂ ਜਵਾਬ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਜਿਹੜੀ ਰਹਿਮ ਦੀ ਪਟੀਸ਼ਨ ਪਵਾਈ ਗਈ ਸੀ ਉਹ ਥਰਡ ਪਾਰਟੀ ਦੇ ਜ਼ਰੀਏ ਪਵਾਈ ਗਈ ਸੀ, ਯਾਨੀ ਕਿ ਜੋ ਆਰੋਪੀ ਬਲਵੰਤ ਸਿੰਘ ਰਾਜੋਆਣਾ ਜਿਨ੍ਹਾਂ ਨੇ ਅਪਰਾਧ ਕੀਤਾ ਉਹਨਾਂ ਦੇ ਵੱਲੋਂ ਆਪਣੇ ਲਈ ਰਹਿਮ ਪਟੀਸ਼ਨ ਨਹੀਂ ਪਾਈ ਗਈ, ਸਗੋਂ ਦੀ ਤੀਸਰੀ ਪਾਰਟੀ ਦੇ ਵੱਲੋਂ, ਤੀਸਰੀ ਧਿਰ ਦੇ ਵੱਲੋਂ ਰਹਿਮ ਦੀ ਪਟੀਸ਼ਨ ਪਵਾਈ ਗਈ, ਜੋ ਕਿ ਨਾ ਹੀ ਕਾਬਿਲੇ ਮਨਜ਼ੂਰ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਅੱਤਵਾਦੀ ਗਤੀਵਿਧੀ ਕਰੇ ਤੇ ਉਸ ਤੋਂ ਬਾਅਦ ਉਸ ਨੂੰ ਪਛਤਾਵਾ ਵੀ ਨਾ ਹੋਵੇ, ਰਹਿਮ ਵੀ ਨਾ ਮੰਗੇ, ਤੇ ਇਹ ਗੱਲ ਵੀ ਸਾਡੇ ਤੇ ਆਰੋਪ ਲਗਾਏ ਜਾਣ ਕਿ ਕੇਂਦਰ ਸਰਕਾਰ ਰਿਹਾਈ ਨਹੀਂ ਕਰਦੀ, ਇਹ ਗੱਲ ਬਿਲਕੁਲ ਵੀ ਸਹਾਰੀ ਨਹੀਂ ਜਾਏਗੀ। ਜੇਕਰ ਰਹਿਮ ਚਾਹੀਦੀ ਹੈ ਤਾਂ ਬਲਵੰਤ ਸਿੰਘ ਰਾਜੋਆਣਾ ਜਾਂ ਫਿਰ ਜਿਹਨੇ ਅਪਰਾਧ ਕੀਤਾ ਉਹ ਹੀ ਰਹਿਮ ਪਟੀਸ਼ਨ ਪਾਵੇ ਤੇ ਉਸ ਤੋਂ ਬਾਅਦ ਇਹ ਗੱਲ ਮੰਨਣ ਨੂੰ ਵੀ ਚੰਗੀ ਲੱਗਦੀ ਹੈ ਕਿ ਜਿਸ ਬੰਦੇ ਨੇ ਅਪਰਾਧ ਕੀਤਾ ਹੁਣ ਉਸ ਬੰਦੇ ਨੂੰ ਇਸ ਗੱਲ ਦਾ ਖਮਿਆਜ਼ਾ ਹੈ, ਉਸ ਬੰਦੇ ਨੂੰ ਇਸ ਗੱਲ ਦਾ ਹੁਣ ਅਫਸੋਸ ਹੈ ਕਿ ਉਸਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਉਸ ਨੂੰ ਰਹਿਮ ਦੇ ਤੌਰ ਤੇ ਛੱਡਿਆ ਵੀ ਜਾਵੇ। ਪਰ ਜਿੰਨਾ ਟਾਈਮ ਥਰਡ ਪਾਰਟੀ ਦੇ ਜ਼ਰੀਏ ਇਹ ਮੰਗ ਹੁੰਦੀ ਰਹੇਗੀ ਉਦੋਂ ਤੱਕ ਰਿਹਾਈ ਸ਼ਾਇਦ ਨਹੀਂ ਹੋਏਗੀ। amitshah ਹੋਰਾਂ ਨੇ loksabha ਦੇ ਵਿੱਚ ਇਹ ਸਾਰੀਆਂ ਗੱਲਾਂ harsimratkaurbadal ਦੇ ਸਾਹਮਣੇ ਪੇਸ਼ ਕੀਤੀਆਂ।
दया की याचिका मामले में थर्ड पार्टी को अधिकार देना चाहिए, मैं बिल्कुल खिलाफ। अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं है। जिसको गुनाह कर कर अगर पछतावा नहीं होता है उसको दया का कोई अधिकार नहीं है। दया का अधिकार उसी को बनता है जो अपने कृत्य से पछतावा करता है। कोई व्यक्ति आतंकवादी कृत्य करेगा और जेल में जाएगा और फिर कहेगा कि मैं तो नहीं मांगता, मेरी मन स्वीकारने के लिए तैयार नहीं है, मैंने कृत्य किया, और इस पर दया की जाए, मैं सहमत नहीं हूं साहब, ऐसा कभी नहीं हो सकता।
ਸਮੇਂ-ਸਮੇਂ ਤੇ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਲਓ ਜਾਂ ਫਿਰ ਹੋਰ ਜਿਹੜੇ bandisingh ਨੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਮੰਗ ਉੱਠਦੀ ਰਹਿੰਦੀ ਹੈ। sgpc ਇਹਨਾਂ ਦੇ ਲਈ ਲੜਾਈ ਲੜ ਰਹੀ ਹੈ, ਅਕਾਲੀ ਦਲ ਆਪਣੇ ਆਪ ਨੂੰ ਪੰਥਕ ਕਹਾਉਂਦੀ ਹੈ ਤਾਂ ਅਕਾਲੀ ਦਲ ਇਹਨਾਂ ਦੀ ਆਵਾਜ਼ ਚੁੱਕਦੀ ਹੈ। ਬਲਵੰਤ ਸਿੰਘ ਰਾਜੋਆਣਾ ਸਮੇਂ-ਸਮੇਂ ਤੇ ਚਿੱਠੀਆਂ ਲਿਖਦੇ ਰਹੇ ਨੇ, ਭੁੱਖ ਹੜਤਾਲ ਤੇ ਵੀ ਬੈਠਦੇ ਰਹੇ ਨੇ। ਹਾਲਾਂਕਿ ਕੇਂਦਰ ਸਰਕਾਰ ਇਸ ਗੱਲ ਤੇ ਹੁਣ ਆਪਣਾ ਸਟੈਂਡ ਸਪਸ਼ਟ ਕਰ ਚੁੱਕੀ ਹੈ ਕਿ ਥਰਡ ਪਾਰਟੀ ਦੇ ਜ਼ਰੀਏ ਰਹਿਮ ਪਟੀਸ਼ਨ ਤੇ ਕੋਈ ਸਾਡੇ ਵੱਲੋਂ ਸੁਣਵਾਈ ਨਹੀਂ ਹੋਏਗੀ ਜਦੋਂ ਤੱਕ ਅਪਰਾਧ ਕਰਨ ਵਾਲਾ ਬੰਦਾ ਖੁਦ ਇਸ ਗੱਲ ਦਾ ਅਹਿਸਾਸ ਆਪਣੇ ਅੰਦਰ ਨਾ ਲੈ ਕੇ ਆਵੇ ਕਿ ਉਸ ਦੇ ਵੱਲੋਂ ਅਪਰਾਧ ਕੀਤਾ ਗਿਆ ਸੀ।
ਫਿਰ ਤੋਂ corona ਵਾਇਰਸ ਡਰਾਉਣ ਲੱਗ ਗਿਆ। chandigarh ਦੇ ਵਿੱਚ ਨਿਯਮ ਸਖਤ ਵੀ ਕਰ ਦਿੱਤੇ ਗਏ ਨੇ। chandigarh 'ਚ ਹੁਣ ਜੇਕਰ ਐਂਟਰੀ ਕਰਨੀ ਹੈ ਤੁਸੀਂ ਤਾਂ mask ਤੁਹਾਡੇ ਪਾਉਣਾ ਮੈਂਡੇਟਰੀ ਕਰ ਦਿੱਤਾ ਹੈ, ਯਾਨੀ ਕਿ ਲਾਜ਼ਮੀ ਕਰ ਦਿੱਤਾ ਹੈ, ਤੇ ਜੇਕਰ ਤੁਸੀਂ mask ਤੋਂ ਬਿਨਾਂ ਹੋਵੋਗੇ ਤਾਂ ਪ੍ਰਸ਼ਾਸਨ ਤੁਹਾਨੂੰ ਉਸ ਨੰਗੇ ਮੂੰਹ ਨਾਲ ਦੇਖਦਾ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਲਗਾਤਾਰ ਨਵੇਂ ਵੇਰੀਐਂਟ ਦੇ ਕੇਸ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਯੂਟੀ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਇਹ ਗੱਲ ਸਾਫ਼ ਕੀਤੀ ਗਈ ਹੈ ਕਿ ਹਰੇਕ ਦੇ mask ਲੱਗਿਆ ਹੋਣਾ ਚਾਹੀਦਾ ਹੈ, ਬੰਦਾ ਆਪਣੇ ਢੰਗ ਤਰੀਕੇ ਦੇ ਨਾਲ ਸੋਸ਼ਲ ਡਿਸਟੈਂਸਿੰਗ ਬਣਾ ਕੇ ਰੱਖੇ। ਜੇਕਰ ਕਿਸੇ ਨੂੰ ਬੁਖਾਰ ਹੈ, ਸਰਦੀ ਹੈ, ਜ਼ੁਕਾਮ ਹੈ ਜਾਂ ਖੰਘ ਹੈ ਤਾਂ ਉਹ ਡਾਕਟਰ ਦੀ ਸਲਾਹ ਜ਼ਰੂਰ ਲਵੇ। ਸਰਦੀਆਂ ਦੇ ਦਿਨ ਨੇ, ਸਰਦੀਆਂ ਦੇ ਵਿੱਚ ਮੌਸਮ ਬਦਲਦਾ ਹੈ ਤੇ ਇਹਦੇ ਨਾਲ ਜਿਹੜੇ ਵਾਇਰਸ ਨੇ, ਬੈਕਟੀਰੀਆ, ਉਹ ਜ਼ਿਆਦਾ ਸਰਗਰਮ ਹੋ ਜਾਂਦਾ ਹੈ। ਸੰਕਰਮਣ ਫੈਲਣ ਦੇ ਵਿੱਚ ਵੀ ਜ਼ਿਆਦਾ ਇਹ ਜਿਹੜੀ ਰੁੱਤ ਹੈ, ਸਰਦ ਦੀ ਜਿਹੜੀ ਰੁੱਤ ਹੈ, ਇਹ ਸਹਾਈ ਹੁੰਦੀ ਹੈ, ਜਿਸ ਕਰਕੇ ਹੁਣ chandigarh ਪ੍ਰਸ਼ਾਸਨ ਨੇ ਇਹ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ chandigarh ਦੇ ਵਿੱਚ ਘੁੰਮਣਾ ਤਾਂ mask ਤੁਹਾਡੇ ਲਈ ਲਾਜ਼ਮੀ ਹੈ। ਹੁਣ ਅੱਗੇ ਗੱਲ ਗੈਂਗਸਟਰ Lawrence Bishnoi ਦੀ ਕਰ ਲੈਂਦੇ ਆ। ਗੈਂਗਸਟਰ Lawrence Bishnoi ਦੀ ਇੰਟਰਵਿਊ ਹੋਈ ਸੀ। ਇੰਟਰਵਿਊ ਤੋਂ ਬਾਅਦ ਬਹੁਤ ਤਹਿਲਕਾ ਮਚਿਆ ਸੀ ਕਿ ਆਖਰਕਾਰ ਇਸ ਹਾਈ ਪ੍ਰੋਫਾਈਲ ਗੈਂਗਸਟਰ ਦਾ ਇੰਟਰਵਿਊ ਜੇਲ੍ਹ ਦੇ ਵਿੱਚ ਕਿਵੇਂ ਹੋ ਸਕਦਾ ਹੈ। ਹਾਲਾਂਕਿ ਜੇਲ੍ਹ ਸੁਰੱਖਿਆ ਪ੍ਰਬੰਧਾਂ ਦੀ ਹਰੇਕ ਸਰਕਾਰ ਆਪਣੇ ਆਪ ਦੇ ਵਿੱਚ ਆਪਣੀ ਥਾਪੀ ਆਪਣੇ ਮੋਢੇ ਤੇ ਜ਼ਰੂਰ ਮਾਰਦੀ ਸੀ, ਪਰ ਇਹ ਸਭ ਨੂੰ ਲੈ ਕੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਮਾਮਲਾ ਪਹੁੰਚਿਆ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਵੀ ਪਾਈ ਕਿ ਤੁਸੀਂ ਜਾਂਚ ਹੁਣ ਤੱਕ ਕਿਉਂ ਨਹੀਂ ਕਰਵਾਈ ਤੇ ਹੁਣ ਐਸਆਈਟੀ ਬਣਵਾਈ ਜਾਵੇ ਜਾਂ ਕਮੇਟੀ ਬਣਾਈ ਜਾਵੇ ਹਾਈ ਕੋਰਟ ਦੇ ਅੰਡਰ, ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਐਸਪੀ ਰੈਂਕ ਤੋਂ ਉੱਪਰਲੇ ਹੀ ਅਫਸਰ ਦਵੋ, ਐਸਪੀ ਰੈਂਕ ਤੋਂ ਹੇਠਾਂ ਦੇ ਅਫਸਰ ਨਹੀਂ ਹੋਣੇ ਚਾਹੀਦੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਸਭ ਨੂੰ ਲੈ ਕੇ ਨੋਟਿਸ ਜਾਰੀ ਕੀਤਾ ਪੰਜਾਬ ਸਰਕਾਰ ਨੂੰ ਤੇ ਉਸ ਤੋਂ ਬਾਅਦ ਤੁਰੰਤ ਐਕਸ਼ਨ ਲੈਂਦਿਆਂ ਨੋਟਿਸ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਤਿੰਨ ਮੈਂਬਰੀ ਐਸਆਈਟੀ ਬਣਾਈ ਜਾਵੇਗੀ, ਇਸ ਦਾ ਜਵਾਬ ਦਾਖਲ ਕਰਵਾ ਦਿੱਤਾ ਗਿਆ। ਡੀਜੀਪੀ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਇਹ ਐਸਆਈਟੀ ਕੰਮ ਕਰੇਗੀ, ਜੋ ਕਿ ਇਹ ਸਾਰੀ ਟਾਈਮਲਾਈਨ ਨੂੰ ਘੋਖੇਗੀ ਕਿ ਕਿਸ ਸਮੇਂ ਦੇ ਦੌਰਾਨ Lawrence Bishnoi ਦਾ ਹੇਅਰ ਕੱਟ ਕਿਵੇਂ ਦਾ ਸੀ, ਦਾੜੀ ਮੁੰਨੀ ਕਿਵੇਂ ਰੱਖਦਾ ਸੀ ਤੇ ਜਿਹੜੇ ਉਹ ਵਿਜ਼ੂਅਲ ਸੀਗੇ ਜਿਸ ਦੇ ਵਿੱਚ ਉਹ ਗੱਲਬਾਤ ਕਰ ਰਿਹਾ ਸੀਗਾ ਉਹ ਦਿੱਖ ਕਿਵੇਂ ਦੀ ਹੈ। ਉਹ ਸ਼ਾਇਦ ਛੇ ਤੋਂ ਸੱਤ ਮਾਰਚ ਦੇ ਦਰਮਿਆਨ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਦਾਅਵਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਸੀ ਕਿ ਜਿਹੜੀ ਇੰਟਰਵਿਊ ਹੈ ਇਹ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚ ਹੋਈ ਹੈ, ਪੰਜਾਬ ਦੇ ਵਿੱਚ ਉਦੋਂ Lawrence Bishnoi ਨਹੀਂ ਸੀ। ਡੀਜੀਪੀ ਪੰਜਾਬ ਵੀ ਉਦੋਂ ਫੋਟੋਆਂ ਲੈ ਕੇ ਆਉਂਦੇ ਹੁੰਦੇ ਨੇ। ਜਦੋਂ ਇੰਟਰਵਿਊ ਹੋਈ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਤਾਂ ਉਹਨਾਂ ਨੇ ਵੀ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਸਾਡੀ ਪੰਜਾਬ ਦੀ ਜੇਲ੍ਹ ਦੇ ਵਿੱਚ ਐਸਾ ਕੁਝ ਨਹੀਂ ਹੋਇਆ, ਪਰ ਲਗਾਤਾਰ ਜਿਹੜੇ ਭਾਵੇਂ ਵਿਰੋਧੀ ਪਾਰਟੀਆਂ ਨੇ, ਭਾਵੇਂ sidhumoosewala ਦੇ ਮਾਪੇ ਨੇ, ਉਹ ਸਵਾਲ ਚੁੱਕ ਰਹੇ ਨੇ ਕਿ ਐਸਾ ਕੈਸੇ ਹੋ ਗਿਆ, Lawrence Bishnoi ਜਿਹੜਾ ਕਿ ਏ ਪਲੱਸ ਕੈਟਾਗਰੀ ਦਾ ਗੈਂਗਸਟਰ ਹੈ, ਇੰਟਰਵਿਊ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਹੋ ਸਕਦੀ ਹੈ। ਤੇ ਹੁਣ ਤਿੰਨ ਮੈਂਬਰੀ ਐਸਆਈਟੀ ਬਣਾਉਣ ਦਾ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਜਵਾਬ ਦੇ ਦਿੱਤਾ ਹੈ। ਨਵਜੋਤ ਸਿੱਧੂ ਤੇ ਪ੍ਰਤਾਪ ਸਿੰਘ ਬਾਜਵਾ ਇਹ ਬੰਦੇ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਨੇ। ਕਾਂਗਰਸ ਦਾ ਕਲੇਸ਼ ਇੱਕ ਵਾਰ ਫਿਰ ਤੋਂ ਜਗ ਜ਼ਾਹਰ ਹੈ ਤੇ ਬੀਤੀ ਸ਼ਾਮ ਪ੍ਰੈਸ ਨੋਟ ਕਾਂਗਰਸ ਦੇ ਨੌ ਲੀਡਰਾਂ ਦੇ ਵੱਲੋਂ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰ ਰਹੇ ਨੇ, ਆਪਣੀ ਵੱਖਰੀ ਸਟੇਜ ਲਗਾ ਰਹੇ ਨੇ, ਉਹਨਾਂ ਤੇ ਬਣਦਾ ਐਕਸ਼ਨ ਲਿਆ ਜਾਵੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਵੇ। ਹੁਣ ਇਸ ਸਾਰੇ ਮਾਮਲੇ ਤੇ ਨਵਜੋਤ ਸਿੰਘ ਸਿੱਧੂ ਨੇ ਵੀ ਚੁੱਪੀ ਤੋੜੀ ਹੈ। ਫੇਸਬੁੱਕ ਤੇ ਪੋਸਟ ਕਰਕੇ ਉਹਨਾਂ ਨੇ ਲਿਖਿਆ ਹੈ ਕਿ ਮੈਨੂੰ ਬਹੁਤ ਖੁਸ਼ੀ ਹੋਏਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਪੰਜਾਬ ਦੀ ਪੁਨਰ ਸੁਰਜੀਤੀ ਦੇ ਏਜੰਡੇ ਦਾ ਪ੍ਰਚਾਰ ਕਰਨ ਅਤੇ ਮੌਜੂਦਾ ਸਰਕਾਰ ਨੂੰ ਲੋਕ ਭਲਾਈ ਲਈ ਜਵਾਬਦੇਹ ਬਣਾਉਣ ਲਈ ਸੌ ਕਾਂਗਰਸੀ ਵੀ ਇੱਕ ਪਿੰਡ ਜਾਂ ਸ਼ਹਿਰ 'ਚ ਇਕੱਠੇ ਹੋਣ। ਇਸ ਲਈ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਾਂਗਰਸੀ ਆਗੂ ਨੂੰ ਮੁੱਖ ਮਹਿਮਾਨ ਵਜੋਂ ਚੁਣਦੇ ਹਨ। ਇਹ ਸਾਡੀ ਪਾਰਟੀ ਨੂੰ ਮਜ਼ਬੂਤ ਕਰਦਾ ਕਿਉਂਕਿ ਵੱਧ ਤੋਂ ਵੱਧ ਲੋਕ ਸ਼ਾਮਲ ਹੋਣ ਨਾਲ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦਾ ਨਿਰਮਾਣ ਹੋਵੇਗਾ। ਅੱਠ ਹਜ਼ਾਰ ਪਾਰਟੀ ਵਰਕਰਾਂ ਦੀ ਸਪੋਰਟ ਅੜਿੱਕਾ ਤੁਹਾਨੂੰ ਕਿਉਂ ਲੱਗਦੀ ਹੈ? ਕਿ ਪੰਜਾਬ ਦੇ ਲੋਕ ਤੁਹਾਡੀ ਪੰਜਾਬ ਦੀ ਲੀਡਰਸ਼ਿਪ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਹਨ ਅਤੇ ਤੁਹਾਨੂੰ ਕੀ ਬਦਲ ਵਜੋਂ ਮੰਨਦੇ ਹਨ? ਇਹ ਸਭ ਮਹੱਤਵਪੂਰਨ ਹੈ। ਤਾਂ ਉਹਨਾਂ ਨੇ ਆਪਣੇ ਆਪ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਪੋਸਟ ਦੇ ਵਿੱਚ ਕਿ ਜੇਕਰ ਕੋਈ ਵੀ ਕਾਂਗਰਸੀ ਹਾਈ ਕਮਾਂਡ ਦੇ ਨਾਲ ਖੜ ਕੇ ਆਪਣੀ ਇੱਕ ਵੱਖਰੀ ਸਟੇਜ ਲਗਾ ਰਿਹਾ, ਜਿਸ ਦੇ ਵਿੱਚ ਉਹ ਪੰਜਾਬ ਨੂੰ ਮੁੜ ਤੋਂ ਸੁਧਾਰ ਕਰਨ ਦੀ ਮੰਗ ਕਰਦਾ ਹੈ, ਮੌਜੂਦਾ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਉਸ ਦੇ ਖਿਲਾਫ ਬੋਲਦਾ, ਤਾਂ ਇਸ ਤੋਂ ਤੁਹਾਨੂੰ ਪਰੇਸ਼ਾਨੀ ਕਿਉਂ? ਨਾਲੇ ਤੁਸੀਂ ਉਹੀ ਲੀਡਰ ਹੋ ਜਿਨ੍ਹਾਂ ਨੂੰ ਪੰਜਾਬ ਨਕਾਰ ਚੁੱਕਿਆ, ਤੁਹਾਨੂੰ ਪੰਜਾਬੀ ਬਦਲ ਦੇ ਰੂਪ ਦੇ ਵਿੱਚ ਨਹੀਂ ਦੇਖਦੇ। ਤਾਂ ਇਸ ਸੁਨੇਹੇ ਦੇ ਵਿੱਚ ਨਵਜੋਤ ਸਿੱਧੂ ਨੇ ਇਹ ਗੱਲ ਸਾਫ਼ ਸਪਸ਼ਟ ਕਰ ਦਿੱਤੀ ਹੈ ਕਿ ਜਿਹੜੇ ਲੀਡਰ ਨੇ, ਭਾਵੇਂ ਪੁਰਾਣੇ ਕਾਂਗਰਸੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ ਜਾਂ ਹੋਰ ਰਾਜਾ ਵੜਿੰਗ ਵਰਗੇ ਨੇ, ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਕਈ ਵਾਰ ਪੈਰਾਸ਼ੂਟ ਕੈਂਡੀਡੇਟ ਵੀ ਕਹਿ ਦਿੰਦੇ ਸੀਗੇ, ਜਿਹੜੇ ਕਹਿ ਦਿੰਦੇ ਸੀ ਕਿ ਇਸ ਦੀ ਮਾਂ ਪਾਰਟੀ ਤਾਂ bjp ਹੈ, ਇਹ ਕਾਂਗਰਸ 'ਚ ਕੀ ਕਰਨ ਆਇਆ, ਤਾਂ ਉਹਨਾਂ ਨੂੰ ਆਪਣੇ ਢੰਗ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਲੋਕਾਂ ਦਾ ਵਿਸ਼ਵਾਸ ਤੁਹਾਡੇ ਕੋਲੋਂ ਉੱਠ ਗਿਆ, ਨਾ ਹੀ ਲੋਕ ਤੁਹਾਨੂੰ ਬਦਲ ਦੇ ਰੂਪ ਦੇ ਵਿੱਚ ਦੇਖਦੇ ਨੇ। ਅੱਗੇ ਗੱਲ ਇੱਕ ਸੌ ਅੱਸੀ ਈਟੀਟੀ ਅਧਿਆਪਕਾਂ ਦੀ ਕਰ ਲੈਂਦੇ ਆ। ਅੱਜ chandigarh ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਰਿਹਾਇਸ਼ ਦੇ ਬਾਹਰ ਇਕੱਠੇ ਹੋਏ। ਇਹਨਾਂ ਦੀ ਮੰਗ ਹੈ ਸਾਨੂੰ ਪੱਕਿਆ ਕਰ ਦਵੋ। ਇਹ ਮੰਗ ਇਹਨਾਂ ਦੀ ਪਿਛਲੇ ਸੱਤ ਅੱਠ ਸਾਲਾਂ ਤੋਂ ਚੱਲ ਰਹੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਭਰਤੀ ਹੋਏ ਸੀਗੇ, ਉਸ ਤੋਂ ਬਾਅਦ ਇਹਨਾਂ ਦਾ ਪ੍ਰੋਵੀਜ਼ਨਲ ਪੀਰੀਅਡ ਚੱਲਿਆ ਜਿਹੜਾ ਕਿ ਟ੍ਰੇਨਿੰਗ ਪੀਰੀਅਡ ਹੁੰਦਾ। ਉਸ ਤੋਂ ਬਾਅਦ ਇਹਨਾਂ ਨੂੰ ਪੱਕੇ ਕਰਨ ਦੀ ਮੰਗ ਕਾਗਜ਼ਾਂ ਦੇ ਵਿੱਚ ਸੀ, ਪਰ ਹਾਲੇ ਤੱਕ ਪੱਕੇ ਨਹੀਂ ਹੋਏ। ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਸੀਗੀਆਂ ਤਾਂ ਆਮ ਆਦਮੀ ਪਾਰਟੀ ਨੇ ਇਹਨਾਂ ਨਾਲ ਵਾਅਦੇ ਕੀਤੇ ਸੀ ਤੇ ਦਾਅਵੇ ਵੀ ਕੀਤੇ ਸੀ ਕਿ ਤੁਹਾਨੂੰ ਅਸੀਂ ਆਉਂਦਿਆਂ ਹੀ ਪੱਕਿਆ ਕਰ ਦੇਣਾ, ਸਾਨੂੰ ਬਸ ਵੋਟਾਂ ਪਾ ਦਿਓ। ਵੋਟਾਂ ਇਹਨਾਂ ਨੂੰ ਖੂਬ ਰੱਜ ਕੇ ਪਈਆਂ, ਪਰ ਪੱਕਿਆਂ ਹਾਲੇ ਤੱਕ ਇਹਨਾਂ ਨੇ ਨਹੀਂ ਕੀਤਾ। ਦੂਜੇ ਪਾਸੇ ਇਹ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੁਬਾਰਾ ਨਿਯੁਕਤੀ ਪੱਤਰ ਦਿੰਨੇ ਆ ਤੇ ਉਸ ਤੋਂ ਬਾਅਦ ਤੁਸੀਂ ਪੱਕੇ ਹੋ ਜਾਓਗੇ, ਪਰ ਨਿਯੁਕਤੀ ਪੱਤਰ ਜਦੋਂ ਇਹ ਦੇਣਗੇ ਤਾਂ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹਨਾਂ ਦਾ ਜਿਹੜਾ ਪ੍ਰੋਵੀਜ਼ਨਲ ਪੀਰੀਅਡ ਹੈ ਉਹ ਸ਼ੁਰੂ ਹੋ ਜਾਏਗਾ। ਯਾਨੀ ਕਿ ਛੇ ਸੱਤ ਸਾਲ ਇਹਨਾਂ ਨੇ ਨੌਕਰੀ ਕੀਤੀ ਹੈ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਪ੍ਰੋਵੀਜ਼ਨਲ ਪੀਰੀਅਡ ਇਹਨਾਂ ਦਾ ਸ਼ੁਰੂ ਹੋ ਜਾਵੇ ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਸਰਕਾਰੀ ਨੌਕਰੀ ਦੇ ਵਿੱਚ ਰਹਿ ਕੇ ਵੀ ਬੰਦਾ ਆਰਾਮ ਮਹਿਸੂਸ ਨਹੀਂ ਕਰ ਸਕਦਾ। ਉਹ ਡਰ ਉਹਦੇ ਮਨ ਦੇ ਵਿੱਚ ਹਮੇਸ਼ਾ ਰਹੇਗਾ ਕਿ ਉਹ ਕਦੋਂ ਵੀ ਕੱਢਿਆ ਜਾ ਸਕਦਾ ਸਰਕਾਰੀ ਨੌਕਰੀ ਦੇ ਵਿੱਚ, ਕਿਉਂਕਿ ਉਹ ਹਾਲੇ ਤੱਕ ਪ੍ਰੋਵੀਜ਼ਨਲ ਪੀਰੀਅਡ ਤੇ ਚੱਲ ਰਿਹਾ। ਇਹ ਸਭ ਨੂੰ ਲੈ ਕੇ ਅੱਜ ਇਕੱਠੇ ਹੋਏ, ਖੂਬ ਹੰਗਾਮਾ ਹੋਇਆ। ਮੀਟਿੰਗ ਦੇ ਲਈ ਅੰਦਰ ਵੀ ਗਏ, ਪਰ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਤੂ ਤੂ ਮੈਂ ਮੈਂ ਹੋਈ, ਉਸ ਤੋਂ ਬਾਅਦ ਹੱਥੋਂ ਪਾਈ ਵੀ ਹੋਈ। ਜਿਹੜੇ ਕਈ ਸਿੱਖ ਅਧਿਆਪਕ, ਈਟੀਟੀ ਅਧਿਆਪਕ ਮੌਜੂਦ ਸੀ, ਉਹਨਾਂ ਦੀਆਂ ਦਸਤਾਰਾਂ ਵੀ ਉਤਰੀਆਂ, ਉਹਨਾਂ ਨੂੰ ਧੂ ਧੂ ਕੇ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਉੱਥੋਂ ਲਿਜਾਇਆ ਗਿਆ। ਹਾਲਾਂਕਿ ਇਹ ਜਿਹੜੇ ਅਧਿਆਪਕ ਨੇ ਇਹ ਵੱਖਰੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਆਏ, ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਆਇਆ, ਕੋਈ ਗੁਰਦਾਸਪੁਰ ਤੋਂ ਆਇਆ, ਕੋਈ ਫਾਜ਼ਿਲਕਾ ਤੋਂ ਆਇਆ, ਕੋਈ ਜਲੰਧਰ ਤੋਂ ਆਇਆ, ਕੋਈ ਫਰੀਦਕੋਟ ਤੋਂ ਆਇਆ, ਕੋਈ ਬਠਿੰਡੇ ਤੋਂ ਆਇਆ, ਕੋਈ ਮਾਨਸੇ ਤੋਂ ਆਇਆ। ਤੇ ਇਹ ਵਿਚਾਰੇ ਇੰਨੀ ਦੂਰ ਆ ਕੇ chandigarh ਪੰਜਾਬ ਦੀ ਰਾਜਧਾਨੀ ਦੇ ਵਿੱਚ ਉੱਥੇ ਜਾ ਕੇ ਧੱਕੇ ਖਾਧੇ, ਉੱਥੇ ਜਾ ਕੇ ਆਪਣੀਆਂ ਦਸਤਾਰਾਂ ਲਵਾਈਆਂ ਤੇ ਉਸ ਘੜੀ ਨੂੰ ਵੀ ਜ਼ਰੂਰ ਦੁਬਾਰਾ ਮਹਿਸੂਸ ਕੀਤਾ ਕਿ ਜਦੋਂ ਅਰਵਿੰਦ ਕੇਜਰੀਵਾਲ ਜੀ ਵੀ ਆਉਂਦੇ ਸੀ, ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਹੁਣ ਭਗਵੰਤ ਮਾਨ ਜੀ ਵੀ ਆਉਂਦੇ ਸੀ ਤੇ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਤੁਹਾਨੂੰ ਝੱਟ ਪੱਕੇ ਕਰ ਦਿਆਂਗੇ। ਇਹ ਸਰਕਾਰਾਂ ਤੁਹਾਡੇ ਨਾਲ ਜਿਹੜੀਆਂ ਟਿਚਰਾਂ ਕਰਦੀਆਂ, ਤੇ ਹੁਣ ਮੌਜੂਦਾ ਸਰਕਾਰ ਕੀ ਕਰ ਰਹੀ ਹੈ, ਇਹ ਸਾਨੂੰ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਇਹ ਅੱਜ ਦਾ ਪ੍ਰੋਗਰਾਮ ਸੀ, ਅੱਜ ਕੀ ਹੋਇਆ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਕਿਵੇਂ ਦਾ ਲੱਗਿਆ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ। ਨਾਲ ਸਾਡੇ ਜੁੜੇ ਰਹੋ, ਸਾਨੂੰ ਤੁਹਾਡੀ ਲੋੜ ਹੈ।